ਨਹੀਂ ਬੂਟਿਆ, ਜਦੋਂ ਉਨਾਹਠ ਗਿਆਰਾਂ ਕਹਿੰਦੇ ਨਾ, ਕਹਿੰਦੇ ਫੇਰ ਵਾਲਾ ਤਾਂ ਨੂੰ ਚੜਦਾ। ਕਹਿੰਦਾ ਇੱਕ ਪਾਸ ਤੂੰ ਉਨਾਹਠ ਗਿਆਰਾਂ ਉਨਾਹਠ ਗਿਆਰਾਂ ਆਖੀ ਚੱਲ ਤੇ ਫੇਰ ਸਪੀਡਾਂ ਚੈੱਕ ਕਰ ਲਈ। ਆਖ
ਪੱਕੀ ਪੱਕੀ ਮਸ਼ੂਕ ਹੈ। ਤਾੜੀਆਂ ਮਾਰੋ ਇੱਕ ਵਾਰੀ ਫੇਰ ਸਾਡੇ ਭਰਾ ਲਈ ਤੇ ਮੈਂ ਮਾਈਕ ਦੇ ਉੱਪਰ ਸੱਦਾ ਦੇਵਾਂਗਾ। ਤੂਤਾ ਸਾਡਾ ਵੀਰ ਪਿੰਡੀ ਵਾਲਾ ਆ ਵੀ ਤੂਤੇ ਐਸੇ ਮਾਈਕ ਦੇ ਉੱਪਰ ਆ ਜਾ ਯਾਰਾ ਸੋਹਣਿਆ।
ਕਿੱਥੇ ਚੱਲਦਾ ਲਾਈਵ? I love you too. Hello
ਬਾ ਕੱਲੇ ਨੂੰ ਆ ਜਾਣ ਦੋ ਮੇਰੇ ਵੀਰ ਨੂੰ, ਥੋੜਾ ਕੱਲੇ ਨੂੰ। ਆਪਾਂ ਬਾਕੀ ਸਾਰੇ ਬਾਕੀ ਸਾਰੇ ਸਾਰੇ ਵੀਰਾਂ ਨੂੰ ਵੇਖ ਲੈਣ ਦੀਏ ਕਿਰਪਾ ਕਰਕੇ।
ਬੋਲਾਂ। ਪਹਿਲਾਂ ਤਾਂ ਸਾਰਿਆਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਬਾਈ। ਸੱਚੀ ਕਿਹੜੇ ਕਿਹੜੇ ਜਾਣਦੇ ਨੇ ਮੈਨੂੰ, ਕੂਕ ਮਾਰ ਦਿਓ ਇੱਕ ਵਾਰੀ। ਸੱਚੀ ਯਾਰ ਪਾਲਾ ਲੱਗਣ ਲਾਦਾ ਮੈਨੂੰ, ਤੁਰਤੜੀਆਂ ਹੀ ਆਈ ਜਾਂਦੇ ਨੇ ਵੀ ਇੰਨਾ ਪਿਆਰ ਕਰਦੇ ਹੋ ਮੈਨੂੰ। ਸਾਡੀ ਪਿੰਡੀ ਦੇ ਵੀ ਖੜੇ ਨੇ। ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੀ ਨਾ, ਸਾਈਕਲ ਤੇ ਆਉਂਦੇ ਹੁੰਦੇ ਸੀ ਜਦੋਂ ਇੱਥੇ ਆ ਮੇਲਾ ਹੁੰਦਾ ਸੀ ਇਹੋ ਜਿਹੇ ਦਿਨਾਂ 'ਚ, ਉੱਥੇ ਖੜ ਕੇ ਦੇਖਦਾ ਹੁੰਦਾ ਸੀ ਮੈਂ, ਤੇ ਮੈਨੂੰ ਬਹੁਤ ਗੱਲਾਂ ਯਾਦ ਨੇ। ਤੇ ਹਾਂ, ਚਰਨੋਂ ਦਾ ਬੁਰਾਏ ਫਰੈਂਡ, ਚਾਰ ਕੁ ਵਜੇ ਨੂੰ ਕੰਮ ਹੋ ਜੇ ਬਸ ਸੋਡਾ ਮੈਂ ਬਥੇਰੀਆਂ ਮਾਮਿਆਂ ਫੁੱਫੜਾਂ ਦੇ ਕਹਿਣ ਤੇ ਪਾਦੀਆਂ, ਹੁਣ ਨਾ ਬਸ ਐ ਕਰ ਜਿਓ। ਪੀਂਘਾਂ ਤੀਆਂ ਸਿੰਜਾ ਮੇਲੇ ਦੁਬਾਰੇ ਲੱਗਣ ਲਾ ਦੂੰ, ਬਸ ਬਡਬਰ ਵਾਲਿਓ ਗੌਰ ਰੱਖਿਓ। ਤੁਸੀਂ ਬਹੁਤ ਪਿਆਰ ਕੀਤਾ ਮੇਰੀ ਇਹ ਮਿਮਿਕਰੀ ਨੂੰ। ਚਲੋ ਸਾਰੇ ਲੀਡਰ ਚੰਗੇ ਹੁੰਦੇ ਆ ਹਨਾ, ਆਪਦਾ ਆਪਦਾ ਹੁੰਦਾ, ਜਿਹਦਾ ਸਾਥ ਦਿੰਦਾ ਉਹ ਸਾਰੇ ਦਿੰਦੇ ਨੇ। ਤੇ ਇੱਕ ਮੈਂ ਹੋਰ ਤੁਹਾਨੂੰ ਕੰਮ ਦੀ ਗੱਲ ਸੁਣਾ ਕੇ ਜਾਣਾ ਤੇ ਥੋੜਾ ਜਿਹਾ ਮੈਂ ਜਾਣਾ ਹਨਾ, ਕਾਹਲੀ ਆ ਬਸ। ਹੋ ਗਿਆ, ਕੀ ਟਾਈਮ ਹੋ ਗਿਆ? ਬਸ ਸਾਢੇ ਛੇ ਨੂੰ ਕੰਮ ਹੋ ਜੂ। ਤੇ ਹਾਂਜੀ ਹਾਂ, ਬੰਟੂ ਦੀ ਬਾਈ ਉਹਦਾ ਨਾਮ। ਸੱਚੀ ਬਈ ਮੈਂ ਜਦੋਂ ਕਬੱਡੀ ਖੇਡਣ ਲੱਗਿਆ ਸੀ ਨਾ, ਤੇ ਕਬੱਡੀ ਬੱਤੀ ਕਿਲੋ ਮੈਂ ਇੱਥੇ ਖੇਡਣ ਲੱਗਿਆ ਸੀ, ਉਹ ਜਾਲੀ ਮੋਹਰ ਲੱਗ ਗਈ ਇੱਕ ਮੁੰਡੇ ਦੇ, ਹੋ ਬਾਬਾ ਬੁੱਲੇ ਸ਼ਾਹ ਦੀ ਸੰਭਾਲ ਲਵੇ। ਤੇ ਉੱਥੇ ਜਦੋਂ ਉਹਦਾ ਭਾਰ ਤੋਲਿਆ ਥੋੜਾ ਜਿਹਾ ਗ੍ਰਾਮ ਕ ਵੱਧ ਤੀ, ਉਹਦੇ ਮਾਰਿਆ ਕੰਨ ਤੇ ਥਾਪੜਾ, ਮਹਾ ਵੀਰੇ ਆਪਾਂ ਤਾਂ ਖੇਡਦੇ ਨਹੀਂ। ਤੇ ਬਹੁਤ ਯਾਦਾਂ ਨੇ ਜੁੜੀਆਂ ਹੋਈਆਂ ਤੇ ਸਾਡੀ ਪਿੰਡੀ ਦੇ ਵੀ ਸਾਰੇ ਆਏ ਹੋਏ ਨੇ। ਮੈਨੂੰ ਸਹੁੰ ਲੱਗੇ ਬਾਈ ਬਹੁਤ ਖੁਸ਼ੀ ਹੋਈ, ਜਿੱਥੇ ਬੰਦਾ ਨਾ ਸਾਈਕਲ ਤੇ ਆਉਂਦਾ ਹੁੰਦਾ ਤੇ ਉੱਥੇ ਤੁਸੀਂ ਅੱਜ ਇੰਨਾ ਸਨਮਾਨ ਕੀਤਾ, ਪਿਆਰ ਕੀਤਾ, ਤਾਂ ਮੈਂ ਸਹੁੰ ਲੱਗੇ ਹੋਰ ਚਾਰਜ ਹੋ ਕੇ ਜਾਂਦਾ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਬਡਬਰ ਵਾਲਿਓ। ਤੇ ਇੱਕ ਪ੍ਰੇਮੀ ਹੁੰਦਾ ਸੀ ਬਾਈ, ਕਹਿੰਦਾ ਨੇਰੀਆਂ ਆਉਂਦੀਆਂ ਨੇ ਆ ਕੇ ਤੂਫਾਨ ਚਲੇ ਜਾਂਦੇ ਨੇ, ਇਹ ਯਾਦਾਂ ਹੁੰਦੀਆਂ ਨੇ ਹਨਾ, ਕਹਿੰਦੇ ਨਹੀਂ ਹੁੰਦੇ ਯਾਦਗਾਰ ਲਈ ਸਾਂਭ ਕੇ ਰੱਖ ਲਈ ਫੋਟੋ ਦੋਨਾਂ ਦੀ, ਵਕਤ ਬੀਤਿਆ ਕਦੇ ਸ਼ੀਸ਼ੇ ਦਿਖਾਉਂਦੇ ਨਹੀਂ ਹੁੰਦੇ। ਸੱਚੀ ਯਾਰ ਪਿਆਰ ਕਰਿਆ ਕਰੋ ਇੱਕ ਦੂਜੇ ਨੂੰ, ਪਤਾ ਨਹੀਂ ਹੁੰਦਾ ਬੰਦਾ ਕਦੋਂ ਤੁਰ ਜੇ। ਤੇ ਯਾਦਾਂ ਨੇ ਗਿਆ ਮੇਰੇ ਤਾਂ ਬਹੁਤ ਜ਼ਿਆਦਾ ਜਿੱਤੇ ਨੇ। ਹਾਂ ਸੱਚ, ਇੱਕ ਬਈ ਦਾਣਾ ਹੁੰਦਾ ਸੀ ਬਡਬਰ ਵਾਲਾ, ਸੱਚੀ ਮੇਰੇ ਨਾਲ ਖੇਡਦਾ ਹੁੰਦਾ ਸੀ। ਕਿੱਥੇ ਆ ਉਹ? ਮੇਰਾ ਬਹੁਤ ਜੀ ਕਰਦਾ ਯਾਰ ਮੈਂ ਦੇਖਣਾ ਉਹ। ਤੇ ਚਲ ਆਪਾਂ ਕੰਮ ਦੀ ਗੱਲ ਕਰਦੇ, ਉਹਨੂੰ ਮਿਲਦੇ ਆ ਬਾਈ ਨੂੰ। ਕਹਿੰਦਾ ਆ ਜਾ ਬਾਈ ਆ ਜਾ। ਸੱਚੀ ਯਾਰ ਬਹੁਤ ਪਿਆਰ ਕਰਦਾ ਸੀ, ਮੈਂ ਬਹੁਤ ਦੇਖਿਆ ਬਾਈ ਨੂੰ ਯਾਰ। ਆ ਜਾ ਆ ਜਾ। ਠੀਕ ਆ, ਹੁਣ ਖੇਡਦਾ ਹੁੰਨਾ ਹੈ? ਖੇਡਿਆ ਦੀ? ਸੱਚੀ ਮੈਂ ਤੈਨੂੰ ਬਹੁਤ ਦੇਖਦਾ ਹੁੰਦਾ ਸੀ, ਉੱਥੇ ਖੜ ਕੇ ਦੇਖਦਾ ਹੁੰਦਾ। ਅਸੀਂ ਕਿਹੜਾ ਤੇਰੇ ਨਾਲ ਖੇਡਣ ਵੀ ਗਏ ਤੀ ਤੇ ਸਾਡਾ ਕੋਚ ਹੁੰਦਾ ਸੀ, ਪੰਜਾਹ ਰੁਪਈਆਂ 'ਚ ਮੈਚ ਕਰ ਲਿਆ ਸੀ ਤੇਰੇ ਨਾਲ, ਅਸੀਂ ਗੋਲ ਗੱਪੇ ਖਾ ਲਏ। ਸੱਚੀ ਸਾਰੀਆਂ ਸੱਚ ਗੱਲਾਂ ਨੇ, ਮੈਂ ਝੂਠ ਨਹੀਂ ਬੋਲੂੰ ਕੁਛ। ਤੇ ਹੁਣ ਤਾਂ ਬਈ ਚਲੋ ਹੁਣ ਥੋੜਾ ਮੋਟਾ ਤੁਹਾਡੇ ਸਹਿਯੋਗ ਨਾਲ ਚੰਡੀਗੜ੍ਹ ਵੀ ਗੇੜਾ ਲੱਗਣ ਲੱਗ ਗਿਆ, ਤੇ ਜਿਹੜਾ ਕੁਛ ਆਪਾਂ ਦੇਖਦੇ ਆ ਉਹੀ ਲਿਖਦੇ ਆ ਹਨਾ। ਤੇ ਥੋੜੀ ਜਿਹੀ ਕੰਮ ਦੀ ਗੱਲ, ਜਿੰਨੇ ਵੀ ਮੇਰੇ ਵਰਗੇ ਨੇ ਸਾਰੇ ਆਪਦੇ ਮਾਂ ਪਿਓ ਦਾ ਧਿਆਨ ਰੱਖਿਆ ਕਰੋ, ਚਾਚੇ ਤਾਇਆਂ ਦਾ। ਤੇ ਕਹਿੰਦਾ ਪਿੰਡਾਂ ਤੋਂ ਭਰ ਭਰ ਬੱਸਾਂ ਚੱਲੀਆਂ, ਸੁਣਾਦਾ ਕੁਛ? ਕਹਿੰਦਾ ਪਿੰਡਾਂ ਤੋਂ ਭਰ ਭਰ ਬੱਸਾਂ ਚੱਲੀਆਂ, ਚੰਡੀਗੜ੍ਹ ਰਹਿੰਦੀਆਂ ਕੁੜੀਆਂ ਕੱਲੀਆਂ। ਬਾਪੂ ਝੋਰਿਆਂ ਦੇ ਵਿੱਚ ਖੁਰਿਆ, ਇਹ ਹੁਸਨ ਕਿੱਧਰ ਨੂੰ ਤੁਰਿਆ, ਸਮਝਣਾ ਆਉਂਦੀ ਚਾਲਾਂ ਦੀ, ਬਾਬਾ ਨਾਨਕਾ ਮਿਹਰ ਕਰੀ ਮਤ ਵੱਜੀ ਰਕਾਨਾਂ ਦੀ। ਕਹਿੰਦੀ ਕੱਟ ਫੋਨ ਓਕੇ ਬਾਈ ਬੇਬੇ ਬਾਪੂ ਨੇ ਕੋਲੇ, ਪਾਵੇ ਮਹਿਫਲ ਦੇ ਵਿੱਚ ਰੌਲੇ। ਰਾਂਝੇ ਨੂੰ ਕਿੱਥੋਂ ਦੀਂਦਾ ਵਿੱਚ ਹੁੰਦੀਆਂ ਚੈਟਾਂ ਦੇ, ਮੈਂ ਹੀਰ ਸਿਆਲਾਂ ਦੀ ਰੁਲਦੀ ਦੇਖੀ ਚੰਡੀਗੜ੍ਹ ਫਲੈਟਾਂ ਦੇ। ਕਹਿੰਦੇ ਪਿੰਡੀਆਂ ਵਾਲਾ ਫੜ ਕੇ ਬਹਿ ਗਿਆ ਮੱਥਾ, ਸੱਚੇ ਪਿਆਰ ਦਾ ਬਹਿ ਗਿਆ ਪੱਠਾ। ਹੁਣ ਬੇਸ਼ੱਕ ਉਹ ਨਿਕਲੇ ਸੋਨੇ ਦੀ, ਮੈਂ ਜਾਣਾ ਬੈਕ ਨਹੀਂ, ਥ੍ਰੀ ਵੀ ਟੂ ਚੋਂ ਪਤਾ ਲੱਗਿਆ ਕੁੜੀ ਘਰੇ ਲਿਆਉਣ ਦੇ ਲਾਇਕ ਨਹੀਂ। ਸਿੱਧੂ ਮੂਸੇਵਾਲੇ ਨੂੰ ਕਿਹੜਾ ਪਿਆਰ ਕਰਦਾ? ਸੱਚੀ ਤਾੜੀ ਮਾਰ ਕੇ। ਮੈਂ ਸਾਰਿਆਂ ਨੂੰ ਮਿਲਿਆ ਸੱਚੀ ਯਾਰ, ਮੈਨੂੰ ਬੜਾ ਹੋਆ, ਮੈਂ ਸਿੱਧੂ ਬਾਈ ਨੂੰ ਨਹੀਂ ਮਿਲ ਸਕਿਆ, ਪਰ ਮੈਂ ਇੱਕ ਹਨਾ ਚੀਜ਼ ਲਿਖੀ ਹੋਈ ਆ ਬਾਈ ਖਾਤਰ, ਕਬੱਡੀ ਨੂੰ ਵੀ ਪਿਆਰ ਕਰਦਾ ਤਾਂ ਕਰਕੇ ਕਹਿੰਦਾ ਉਹ ਵੀ ਸੁਣ ਲਓ ਬਾਈ ਬਣ ਕੇ ਤਾੜੀ ਮਾਰ ਦਿਓ। ਕਹਿੰਦਾ ਟਾਕੋ ਬੈਲ ਵਰਗੀ ਤੋਂ ਚੁੱਲ੍ਹਾ ਚੌਂਕਾ ਕਰਿਆ ਜਾਣਾ ਨਹੀਂ, ਮਿਲਕੀ ਰੰਗ ਉੱਡ ਜੂ ਦੁੱਧ ਹਾਰੇ 'ਚ ਧਰਿਆ ਜਾਣਾ ਨਹੀਂ। ਕਹਿੰਦੀ ਸਾਡੇ ਸੈਕਟਰ ਨੀਂਦ ਨਹੀਂ ਆਉਂਦੀ, ਤੁਹਾਡਾ ਪਿੰਡ ਗੁਰੂਆਂ ਦੀ ਸਾਖੀ ਵਰਗਾ ਏ। ਕੁੜੀ ਮਾਈਕਲ ਜੈਕਸਨ ਦੇ ਸ਼ੋਅ ਜਹੀ, ਜੱਟ ਮੂਸੇ ਦੀ ਥਾਪੀ ਵਰਗਾ ਏ। ਉਹ ਪਾਵੇ ਮੜੰਗਾ ਹਰਨਾਜ ਦਾ ਜੀ, ਜੱਟ ਦੁੱਗਾਂ ਵਾਲੇ ਜਾਫੀ ਵਰਗਾ ਏ। ਸਾਡੀ ਬੇਬੇ ਹੱਡ ਪੁਰਾਣੇ ਦੀ, ਉਹ ਤੋਂ ਧੁੱਪੇ ਖੜਿਆ ਜਾਣਾ ਨਹੀਂ। ਉਹ ਦੇਖੇ ਕਤੂਰਾ ਗੂਗਲ ਤੇ ਸਾਡਾ ਉੱਡ ਗਿਆ ਚੀਨਾ ਫੜਿਆ ਜਾਣਾ ਨਹੀਂ। ਨਖਰਾ ਟਾਈਫਾਇਡ ਜਾਂ ਕਰ ਦੂਗਾ ਜਿਹੜਾ ਤੱਕੂ ਰਾਣੀ ਸੁੰਦਰਾ ਵਰਗੀ ਨੂੰ, ਜੱਟ ਸਾਂਭ ਸਾਂਭ ਕੇ ਰੱਖੂਗਾ ਗੁਲਾਬ ਸਿੱਧੂ ਦੀਆਂ ਮੁੰਦਰਾ ਵਰਗੀ ਨੂੰ। ਗੁਲਾਬ ਸਿੱਧੂ ਦੇ ਇੱਕ ਵਾਰੀ ਬਾਈ ਲਈ ਤਾੜੀ ਮਾਰ ਦਿਓ ਯਾਰ, ਮੇਰਾ ਬਹੁਤ ਸਾਥ ਦਿੱਤਾ ਬਾਈ ਨੇ, thank you ਬਾਈ। ਤੇ ਹੁਣ ਮੈਂ ਉਹ ਪਰਾਂ ਹੋ ਜਾ, ਮੈਨੂੰ ਤੂੰ ਗਲਤ ਜਿਹਾ ਲੱਗਦਾ, ਠੀਕ ਆ ਯਾਰ। ਬਹੁਤ ਸੱਚੀ ਲਵ you ਬਾਈ। ਹੁਣ ਮੈਨੂੰ ਬਸ ਕਾਹਲੀ ਆ, ਜਾਣਾ ਮੈਂ। Thank you ਤੁਹਾਡਾ। ਆ ਜਾ ਬਈ, ਆ ਜਾ, ਆ ਜਾ। ਪਰਾਂ ਹੋ ਜਾ ਚਰਨੋਂ ਦੇ ਬੁਆਏਫ੍ਰੈਂਡ। ਹਾਂ, ਕਹਿੰਦਾ ਹੁਣ ਨਹੀਂ ਮੈਂ ਪਿੱਛੇ ਮੁੜ ਕੇ ਝਾਕਦਾ, ਕਹਿੰਦਾ ਜੌਣੇ ਮੋੜ ਤੇ ਵੀ ਗੋਲੀ ਵੱਜ ਗਈ ਤੀ। ਕਰ ਦੋ ਆ ਲੈ।
ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਸਰਦਾਰ ਗਗਨਦੀਪ ਸਿੰਘ ਜੀ ਗੱਗੂ ਡਾਕਟਰ, ਗੀਤਕਾਰ ਜੱਸੀ ਬਡਬਰ, ਜਸਪ੍ਰੀਤ ਸਿੰਘ ਜੱਸੀ ਬਡਬਰ, ਗੁਰਦੀਪ ਮੰਡਾਹਰ, ਗੁਰਜੀਤ ਮੰਡਾਹਰ, ਕਰਮਜੀਤ ਸਿੰਘ ਕਰਮਾ ਭੁੱਲਰ, ਗੁਰਮੀਤ ਸਿੰਘ ਕਾਕਾ, ਜਤਿੰਦਰ ਸਿੰਘ ਜੀ ਭੁੱਲਰ।